ਇਹ ਹੈ ਕਿ ਦੋਸਤੋ ਪਿੰਡ ਸਮੈਲਪੁਰ ਦੀ ਜ਼ਮੀਨ ਜਿੱਥੇ ਕਿ 22-23 ਮਜ਼ਦੂਰਾਂ ਨੇ ਜਿਹੜਾ ਉਹ ਆਪ ਦਾ ਰਹਿਣ ਬਸੇਰਾ ਬਣਾਇਆ ਹੋਇਆ ਆ ਤੇ ਇਹ ਕੁਝ ਕੁ ਜ਼ਿਮੀਦਾਰਾਂ ਵੱਲੋਂ ਜ਼ਿਮੀਦਾਰ ਚਲੋ ਅਸੀਂ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ ਉਹ ਚਲੋ ਜੀ ਕਹਿੰਦੇ ਆ ਤਾਂ ਆਪਦਾ ਉਹ ਕਹੀ ਜਾਣ ਪਰ ਅਸੀਂ ਉਹਨਾਂ ਨੂੰ ਦੱਸਦੇ ਆਂ ਵੀ ਇਹ ਜਿਹੜੇ ਤੁਸੀਂ ਰੋਲਾ ਪਾਉਂਦੇ ਆਂ ਵੀ ਇਹ ਜ਼ਿਮੀਦਾਰਾਂ ਦੀ ਘਾਟ ਆ 2000 2 ਦੇ ਵਿੱਚ ਜਿਹੜਾ ਇਹ ਕਿਸਾਨਾਂ ਵੱਲੋਂ ਜਿਹੜਾ ਉਥੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ ਲਾਇਆ ਗਿਆ ਸੀ ਵੀ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਕਟਾਆਂ ਆ ਜੀ ਇਹ ਜ਼ਮੀਨਾਂ ਜਿਹੜੀਆਂ ਪਈਆਂ ਆ ਕਿ ਜ਼ਿਮੀਂਦਾਰਾਂ ਦੀਆਂ ਕਟਾਆਂ ਆ ਇਹ ਹਾਈ ਕੋਰਟ ਨੇ ਕਹਿ ਦਿੱਤਾ ਸੀ ਵੀ ਜਿਹੜੇ ਜ਼ਿਮੀਂਦਾਰ ਇਹ ਦਾਵਾ ਕਰਦੇ ਆ ਵੀ ਇਹ ਜ਼ਿਮੀਂਦਾਰਾਂ ਦੀਆਂ ਕਟਾਆਂ ਆ ਇਹ ਇਹ ਜ਼ਿਮੀਂਦਾਰਾਂ ਦੀਆਂ ਕੋਈ ਕਟਾਆਂ ਨਹੀਂ ਗੀਆਂ ਇਹ ਪੰਚਾਇਤ ਦੀ ਜ਼ਮੀਨ ਆ ਮੰਨ ਲਓ ਕਿ ਪੰਚਾਇਤ ਇਹਦੀ ਮਾਲਕ ਆ ਜੇ ਤੁਸੀਂ ਵਾਹਣਾ ਚਾਹੁੰਦੇ ਆ ਤੇ ਇਹਦਾ ਤੁਹਾਨੂੰ ਠੇਕਾ ਜਿਹੜਾ ਉਹ ਪੂਰਾ ਦਿੱਤਾ ਜਾਣਾ ਪੂਰਾ ਦੇ ਦੇਣਾ ਪਊਗਾ ਤੇ ਇਹ ਤਾਂ ਹੋ ਗਈ ਗੱਲ ਵੀ ਦੋਸਤੋ ਹਨਾ ਹੋ ਗਿਆ ਕਲੀਅਰ ਵੀ ਇਹ ਇਹ ਨਹੀਂ ਹੈਗੀ ਇਹਦੇ ਤੇ ਕੋਈ ਮਤਲਬ ਕਿ ਕੱਟਕੁੱਟ ਨਹੀਂ ਹੈਗੀ ਤੇ ਪਰ ਮੈਂ ਉਹਨਾਂ ਜ਼ਿੰਮੇਵਾਰਾਂ ਨੂੰ ਕਹਿਣਾ ਵੀ ਜੇ ਤੁਹਾਡੀ ਇਹ ਕੱਟ ਆ ਤੁਸੀਂ ਇਹ ਕੱਟ ਕਹਿੰਨੇ ਆ ਇਹ ਛੱਡੀਆਂ ਕਿਉਂ ਕਟਾਂ ਤੁਸੀਂ ਤਾਂ ਯਾਰ ਵੱਟ ਪਿੱਛੇ ਭੈ ਜਾ ਮਰ ਜਾਂਦੇ ਆ ਮਾਰ ਦਿੰਨੇ ਆ ਹਨਾ ਤੇ ਤੁਸੀਂ ਇਹ ਕਿਉਂ ਕਟਾ ਛੱਡੀਆਂ ਵੀ ਤੁਸੀਂ ਨਾਲੇ ਉਲਟਾ ਠੇਕਾ ਵੀ ਦਿੰਨੇ ਰਿਹਾ ਇਹਦਾ ਹੋਇਆ ਦੋਸਤੋ ਕੀ ਆ ਵੀ ਇਹ ਜਿਹੜੀ ਐਸੀ ਕੋਟੇ ਦੀ ਜ਼ਮੀਨ ਆ ਇੱਕ ਕਿਲਾ ਤੇ ਕਿੰਨੀਆਂ ਕਨਾਲਾਂ ਆ ਜੀ 13 ਕਿੱਲਾਂ ਜੋ ਐਸੀ ਕੋਟੇ ਦੀ ਜਿਹੜੀ ਜ਼ਮੀਨ ਆ ਉਹ ਇੱਕ ਕਿਲਾ ਹੀ ਇਸ ਟਾਈਮ ਪਿੰਡ ਦੇ ਸਮੈਲਪੁਰ ਦੀ ਰਹਿ ਗਈ ਆ ਜੀ ਬਾਕੀ ਤੇ ਸਾਰੀ ਖੁਰਦ-ਬੁਰਦ ਹੋ ਗਈ ਆ ਤੇ ਉਹਦੀ ਬੋਲੀ ਐ ਕਿ ਅਸੀਂ ਦਿੱਤੀ ਆ ਜੀ ਦੋਸਤੋ ਬਸ ਇਸੇ ਗੱਲ ਦਾ ਵੀ ਤੁਸੀਂ ਬੋਲੀ ਕਿਉਂ ਦਿੱਤੀ ਆ ਅਸੀਂ ਤਾਂ ਮਤਲਬ 50 60 ਸਾਲ ਤੋਂ ਵਹਣੇ ਆ ਰਹੇ ਆ ਤੇ ਤੁਸੀਂ ਐਰ ਕੀ ਬੋਲੀ ਦੇ ਕੇ ਜਿਹੜਾ ਉਹ ਹਨਾ ਮਤਲਬ ਖਰਾਬ ਕਰ ਦਿੱਤਾ ਸਿਸਟਮ ਤੇ ਯਾਰ ਮਤਲਬ ਸਾਡੀ ਸਾਡੇ ਹਿੱਸੇ ਦੀ ਜ਼ਮੀਨ ਆ ਅਸੀਂ ਬੋਲੀ ਵੀ ਨਾ ਲਈਏ ਵਹਣੀ ਤਾਂ ਤੁਸੀਂ ਆ ਫਿਰ ਵੀ ਕਿਉਂ ਪਾਣੀ ਧੰਦਾ ਨਾ ਉੱਥੇ ਕੋ ਰਾਹ ਤੁਸੀਂ ਛੱਡਿਆ ਆ ਨਾ ਕੋਈ ਉੱਥੇ ਪਾਣੀ ਦਾ ਕੋਈ ਸਾਧਨ ਕੀਤਾ ਆ ਅੱਜ ਤੱਕ 50 17 ਸਾਲਾਂ ਚ ਕੁਝ ਵੀ ਨਹੀਂ ਤੁਸੀਂ ਕੀਤਾ ਜਿਹੜਾ ਉਹ ਤੁਸੀਂ ਕਿਉਂ ਤੁਸੀਂ ਕਬਜ਼ੇ ਦੀ ਨੀਤ ਦੇ ਨਾਲ ਸਾਰਾ ਕੁਝ ਕਰਨ ਲੱਗੇ ਆ ਵੀ ਅਸੀਂ ਕਬਜ਼ਾ ਕਰਨਾ ਜੀ ਗੱਲ ਹੋਰ ਕੁਝ ਨਹੀਂ ਕਹਿਣ ਨੂੰ ਆ ਦੋਸਤੋ 9 ਮਾਰਚ ਦਾ ਰਿਸ਼ਤਾ ਕੋਈ 9 ਨੂੰ ਮਾਰਚ ਦਾ ਰਿਸ਼ਤਾ ਨਹੀਂਗਾ ਬਸ ਇਹ ਆ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਜਿਹੜੇ ਉਹ ਜ਼ਿੰਮੇਦਾਰ ਵੀ ਇਹੇ ਚਾਹੁੰਦੇ ਆ ਵੀ ਇਹ ਜਿਹੜੇ ਮਜ਼ਦੂਰ ਆ ਜਿਹੜੇ ਕੋ ਮਣਾ ਮੋਟਾ ਗੱਲਕਾਰ ਹੈਗੇ ਆ ਵੀ ਉਹ ਸਾਨੂੰ ਦਿਸਣ ਨਾ ਅਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀਏ ਤੇ ਜੋ ਨਾ ਮਰਜ਼ੀ ਕਰੀਏ ਤੇ ਯਾਰ ਦੋਸਤੋ ਮੈਂ ਤੁਹਾਨੂੰ ਐਸੀਓ ਕਹਿਣਾ ਚਾਹੁੰਨਾ ਆ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਯਾਰ ਇੱਕ ਹੋ ਜਓ ਹੁਣ ਸਮਾਂ ਆ ਜੇ ਤੁਹਾਨੂੰ ਵੀ ਦੇਖੋ ਨ ਵੀਰਾਂ ਦੋਸਤੋ ਤੁਸੀਂ ਇਹ ਨਾ ਜੇ ਮਤਲਬ ਆਪਦੇ ਹੱਕਾਂ ਲਈ ਲੜੇ ਆਪਦੇ ਹੱਕਾਂ ਲਈ ਇਕੱਠੇ ਹੋਏ ਇਹਨਾਂ ਜ਼ਮੀਨਾਂ ਦੇ ਤੁਸੀਂ ਕਾਬਜ ਨਾ ਹੋਏ ਤੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਤੁਹਾਨੂੰ ਜਿਹੜਾ ਕੋਸਣਾ ਆ ਵੀ ਸਾਡੇ ਜਿਹੜੇ ਬਜ਼ੁਰਗਾਂ ਨੇ ਜਾਂ ਸਾਡੇ ਅਮਾ ਪਿਆ ਨੇ ਸਾਡੇ ਲਈ ਕੋਈ ਤੋਂ ਕੋਈ ਉਮੀਦ ਨਾਲ ਖੋਪੀ ਤੁਹਾਨੂੰ ਕੋਈ ਪਰਥਾਲੀ ਚ ਪਰੋਸ ਕੇ ਦੇਊਗਾ ਤੁਹਾਨੂੰ ਆਪਦੇ ਹੱਕ ਜਿਹੜੇ ਉਹ ਖੋਹ ਕੇ ਲੈਣੇ ਪੈਣੇ ਆ ਲੜ ਕੇ ਲੈਣੇ ਪੈਣੇ ਆ ਏਕਾ ਕਰਕੇ ਲੈਣੇ ਪੈਣੇ ਆ ਇਸ ਕਰਕੇ ਸਾਡੀ ਬੇਨਤੀ ਆ ਦੋਸਤੋ ਵੀ ਯਾਰ ਇੱਕ ਹੋ ਜੋ ਸਮਾਂ ਹੈਗਾ ਆ